ਹਾਂਜੀ ਮਿੱਤਰੋ ਫਿਰ ਤੋਂ ਆ ਗਿਆ ਇੱਕ ਹੋਰ ਕਹਿੰਟਜੀ ਵੀਡੀਓ ਲੈ ਕੇ ਪਹਿਲੇ ਤੁਸੀਂ ਆਹ ਵੀਡੀਓ ਦੇਖੋ ਫਿਰ ਇਸ ਵੀਡੀਓ ਦੇ ਫਣੀ ਇੱਕ ਕਮੈਂਟ ਪੜਾਂਗੇ ਇੱਕ ਕਮੈਂਟ ਵੀ ਕਾਫੀ ਫਣੀ ਹੋਣ ਵਾਲਿਆ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਬੱਸ ਭਰਾਵਾ ਇਹ ਆ ਰਹੀ ਐ ਕੋਈ ਲੱਕੜ ਲੁੱਕੜ ਵੱਢ ਜਾ ਕੇ ਕਿੰਨੀਆਂ ਗੋਲੀਆਂ ਪੈਂਦੀਆਂ ਆ ਰੀ ਚ ਬਾਈ ਬਿੱਲੂ ਦੱਸੀ ਏ ਪੱਕੀ ਭੰਗ ਬਹੁਤ ਪਿੰਦਾ ਹੋਣਾ ਤਾਂ ਹੀ ਆਰੀ ਵਿੱਚੋਂ ਗੋਲੀਆਂ ਚਲਾਈ ਜਾਂਦਾ ਵੱਤ ਸਹੀ ਓ ਡੋਟ ਵਰੀ ਡੋਟ ਵਰੀ ਹੋ ਜਾ ਬਲੀਏ ਯਾਰ ਤੇਰਾ ਨਰੇਗਾ ਦਾ ਪ੍ਰਧਾਨ ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ ਹੈ ਪ੍ਰੇਗਾ ਦਾ ਕਮਾਲ ਤਾਵਲੋ ਦੇ ਵੰਗੂ ਦੁਨੀਆ ਲੱਭਦੀ ਕਿਹੜੇ ਕੰਮੀ ਪਿਆ ਭਰਾ ਜਾ ਕੇ ਚੋਰੀਆਂ ਚਾਰੀਆਂ ਕਰ ਆਣ ਲਈ ਨਾ ਚਾਤ ਨੂੰ ਜੋ ਵਾਕ ਕੱਲਦਾ ਭੈਣ ਕੱਢਦੀ ਐਕਟਿੰਗ ਦੀ ਗੋਲੀਆਂ ਖਾ ਕੇ ਯਾਰੀ ਜੋ ਤੂੰ ਗੱਡੀ ਵਿੱਚ ਸੁਣਦੀ ਬੈਠਿਆ ਸੁਪਰਜੇ ਖਲੀਫਾ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਦੀ ਪੈਨਸ਼ਨ ਕੱਟੀ ਜਾਵੇ ਸਾਰੀ ਲਾਈਫ ਕਰੇਗੀ ਤੋਰੀਸਾ ਬੇਬੇ ਭੈਣ ਦਿਆ ਯਾਰਾ ਕੀ ਕਹਿਣ ਡਿਆ ਪ੍ਰਾਈਵੇਟ ਜੈੱਟ ਖੇੜਾ ਅੱਖ ਚ ਉਂਗਲ ਨਾ ਮਾਰੀ ਅੰਕਲ ਬੱਤ ਸਹੀ ਏ ਬੇਬੇ ਖੜੀ ਇਹ ਸੋਚਦੀ ਹੋਣੀ ਕਿਹੜਾ ਮਾੜਾ ਟਾਈਮ ਸੀ ਜੋ ਇਹਦੇ ਨਾਲ ਵਿਆਹ ਕਰਵਾ ਲਿਆ ਸਾਨੂੰ ਪੱਟੇ ਫੇਰ ਮੰਨੀਏ ਜੇ ਸਾਨੂੰ ਪੱਟੇ ਫੇਰ ਮੰ ਜੇ ਮੈਲ ਪੱਟੇ ਫੇਰ ਮੰਨੀਏ ਨੀ ਨੀ ਪੱਟੇ ਕਰਦੀਆਂ ੱਕੇ ਪਾਵੇਂ ਸਾਰੇ ਤੂੰ ਤਾਂ ਵੀ ਰਿੰਗ ਲਾਈਟ ਨਾਲ ਵੀ ਨਹੀਂ ਚਿੱਟਾ ਹੋਇਆ ਜਿਹੜੇ ਹਿਸਾਬ ਨਾਲ ਨੌ ਖੁਰਚੀ ਐ ਮਲੋਟ ਵਾਲੀ ਸੜਕ ਇਹਨੀ ਪੱਟੀ ਲੱਗਦਾ ਸਾਲਿਆ ਬੁੜਾ ਵੀ ਡੱਡੂ ਜਾਂ ਬਣਾਤਾ ਜੇ ਕੋਈ ਧਾਰ ਗਿਆ ਯਾਰੀ ਤੇ ਟੱਟੀ ਕਰਨ ਤੋਂ ਬਾਅਦ ਪਾਣੀ ਵਾਲਾ ਡੱਬਾ ਚੱਕਣਾ ਔਖਾ ਹੁੰਦਾ ਹੁਣ ਵੀਰ ਜਮਾ ਨਹੀਂ ਪਤਾ ਲੱਗਦਾ ਬਸ ਟੈਡ ਨਹੀਂ ਲੰਬਾ ਹੋਇਆ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਜਾ ਰਿਹਾ ਇਹਦਾ ਆਖਰੀ ਲੈਟਰ ਸੀ ਨਨਾਨ ਦੇ ਤਾਂ ਗੋਡੇ ਛਿੱਲੇ ਪਏ ਆ ਗੇੜਾ ਦੇ ਦੇ ਕੇ ਮੈਨੂੰ ਲੱਗਦਾ ਮਸ਼ੀਨ ਨੂੰ ਵੀ ਪੈਗ ਲਵਾ ਦਿੱਤਾ ਠੇਕੇਦਾਰ ਨੇ ਖਿਹੜਾ ਛੜਾ ਕੇ ਆਉਣ ਦੀ ਖੁਸ਼ੀ ਕੋਈ ਗਲਤ ਕੈਪਸੂਲ ਖਾ ਲਿਆ ਲੱਗਦਾ ਤੇਰੇ ਇੰਨਾ ਕੰਮ ਕਰਕੇ ਦੁਕਾਨ ਨਹੀਂ ਚੱਲਦੀ ਬਾਈ ਦੀ ਘੋੜੀ ਭੁੱਸਰ ਗਈ ਲੱਗਦਾ ਰੋਕੋ ਰੋਕੋ ਦੇਖੀ ਬੰਦਾ ਨਾ ਰਗੜ ਦੇਓ ਹਾਂਜੀ ਮਿੱਤਰੋ ਵੀਡੀਓ ਦੇ ਐਂਡ ਤੱਕ ਆ ਗਏ ਤਾਂ ਮਤਲਬ ਵੀਡੀਓ ਤੁਹਾਨੂੰ ਚੰਗੀ ਲੱਗੀ ਵੀਡੀਓ ਨੂੰ ਲਾਈਕ ਜਰੂਰ ਕਰ ਦੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿਲਦੇ ਹਾਂ ਕਿਸੇ ਹੋਰ ਕੈਂਟ ਦੀ ਵੀਡੀਓ ਦੇ ਨਾਲ